ਤੇ ਹਾਂਜੀ, ਕਰੋ ਜੀ ਸ਼ੁਰੂਆਤ। ਅੱਜ ਹੈਗਾ ਹਾਂ ਸੰਡੇ।
ਮੈਂ ਕਿਹਾ ਆਂਟੀ ਅੱਜ ਸਾਢੇ ਬਾਰਾਂ ਹੋ ਗਏ, ਲੇਟ ਹੋ ਗਏ। ਆਂਟੀ ਨੇ ਕਹਿਤਾ ਠੀਕ ਠੀਕ ਆ ਵਾ।
ਟੋਕਰੀ ਰੱਖ ਬਾਹਰ, ਮੈਂ ਉੱਪਰ ਰੱਖ ਕੇ ਆਉਣਾ ਹੈ।
ਯਾਰ ਆਪਾਂ ਸਬਜ਼ੀ ਸੁਬਜ਼ੀ ਰਹਿਣ ਤੋਂ ਬਣਾਉਣ ਨੂੰ ਕੁਛ।
ਕੰਮ ਕਰ ਤੂੰ ਆਪਣਾ, ਕੋਈ ਗੱਲ ਨਹੀਂ। ਭਟੂਰੇ ਭਟਾਰੇ ਮੈਂ ਅੱਜ ਅੱਜ ਜੀਤ ਦੇ ਲੈਣ ਨੇ ਦੇਖ ਕੇ ਮੈਂ ਜਾ ਕੇ ਤੈਨੂੰ ਦੱਸਦਾ ਹੁਣੇ। ਤੇਰਾ ਮਨ ਹੈ ਹੀ ਨਹੀਂ ਕਿਸੇ ਚੀਜ਼ ਨੂੰ ਵੀ, ਪਤਾ ਨਹੀਂ ਕਿ ਤੇਰੇ ਮਨ ਨੂੰ ਕੀ ਹੋਇਆ। ਮੈਂ ਕਿਹਾ ਜੀਤ ਦੇ ਭਟੂਰੇ ਖਾਣੇ ਆ ਇਹ।
ਸੀਂਦੇ ਪਏ ਹੋ ਤੇ ਇੱਧਰ ਆ ਗਈ ਆ ਚਾਹ।
ਅੱਜ ਅਸੀਂ ਰੋਟੀ ਸਬ-
ਸੱਤ ਪਲੇਟਾਂ ਲੈ ਕੇ ਆਇਆ, ਠੀਕ ਆ? ਫਿਰ ਇਦਾਂ ਕਰੋ ਨਾ, ਪਲਕ ਨੂੰ ਪਹਿਲਾਂ ਦੇ ਦਿਓ ਇਹਦੇ ਨਾ ਸਮੋਸੇ, ਕਚੋਰੀਆਂ ਤੇ ਭਟੂਰੇ।
ਬਹੁਤ ਮੁਸ਼ਕਿਲ।
ਮਿਲਦੇ ਆ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਤੇ ਆਪਾਂ ਚੱਲੇ ਆ ਜੀ ਅੱਜ ਪਲਕ ਦੀ ਆਈਸ ਟੈਸਟ ਕਰਾਉਣ।
ਪਾਉਡ ਨਹੀਂ ਲੱਗ ਰਿਹਾ, ਮੈਨੂੰ ਪਤਾ ਹੈ।
ਹੈਗਾ ਆ, ਟਿਕਾ ਕੇ ਰੱਖ ਅੱਖਾਂ।
ਇਹ ਕਹਿੰਦੇ
ਤਿੰਨ ਪਲੱਸ ਆ ਗਿਆ ਨੰਬਰ।
ਸੋ ਕੀ ਇਹ ਮੋਬਾਈਲ ਦੇਖਣ ਨਾਲ ਦੂਰ ਦੀ ਨਿਗਾਹ ਦਾ ਫਰਕ ਪੈਂਦਾ ਆ?
ਦੂਜੇ ਤਰੀਕੇ ਨਾਲ ਵੀ ਚੈੱਕ ਹੋਣ ਲੱਗੀ ਆ ਹੁਣ।
ਬੜੇ ਪਾ।
ਉਹ ਤਾਂ ਇੱਥੇ ਹੀ ਆਉਂਦੇ ਆ ਤੇ ਵੀ ਆ।
ਦਿਖਾਇਆ ਨੂੰ ਮੂੰਹ ਤਾਂ ਸਹੀ ਤਾਂ ਹੈ। ਇਹ ਦੁੱਧ ਦੇ ਨਾਲ ਇੱਕ ਚਮਚ ਲੈਣਾ, ਅੱਖਾਂ ਲਈ ਵਧੀਆ ਹੁੰਦਾ ਆ। ਲਓ ਜੀ, ਐਨਕ ਵੀ ਅੱਜ ਹੀ ਬਣ ਕੇ ਆ ਗਈ ਇਹਦੀ। ਚਲੋ ਠੀਕ ਆ ਭਾਜੀ, ਓਕੇ ਜੀ, ਓਕੇ ਜੀ। ਇੱਕ ਇੱਕ ਰੋਟੀ ਖਾਣੀ ਆ ਆਪਾਂ। ਲਾਈਵ ਵੀ ਹੋਣਾ ਕਿਉਂਕਿ ਸੰਡੇ ਆ, ਸੰਡੇ ਨੂੰ ਆਪਾਂ ਹੋਇਆ ਕਰਨਾ ਨਾ ਅੱਧਾ ਘੰਟੇ ਲਈ, ਸੰਡੇ ਨੂੰ ਤੇ ਵੀਰਵਾਰ ਨੂੰ। ਇਹ ਚਮਚਾ ਕਿੱਦਾਂ ਖੜਾ ਕੀਤਾ ਦੇਖੋ ਜੀ, ਪੱਲੂ ਦੇ ਐਨਕਾਂ ਲੱਗੀਆਂ ਆ, ਲਾਈਆਂ ਜੀ ਲੜੀਆਂ ਸੀ।
ਲੱਗ ਗਈ ਆ ਦੇਖ।
ਕਿੱਦਾਂ ਦਾ ਲੱਗ ਰਹੀ ਹੈ ਜੀ? ਲੜੀਆਂ ਲੱਗੀਆਂ ਹੋਈਆਂ ਬਾਬਾ ਜੀ ਦੇ ਕਮਰੇ 'ਚ। ਤੁਸੀਂ ਬਲੌਗ the and ਕਰੋ, ਐਂਡ ਕਰੋ
ਸ਼ੁਰੂ ਨਹੀਂ ਕਰਨਾ ਹੈਗਾ, ਐਂਡ ਕਰਨਾ। ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਕੱਲ ਮਿਲਦੇ ਆ ਫਿਰ ਇੱਕ ਨਵੇਂ ਵਲੌਗ।
ਨਵੇਂ ਬਲੌਗ। ਹਾਂਜੀ, ਲਓ ਜੀ, ਤੇ ਟਾਈਮ ਹੋ ਗਿਆ ਜੀ ਗਿਆਰਾਂ ਤੇ ਆਪਾਂ ਲੈ ਕੇ ਆ ਗਏ ਤੁਹਾਡੇ ਲਈ ਫੇਰ ਇੱਕ ਵਧੀਆ ਜਿਹਾ ਬਲੌਗ ਨਾਸ਼ਤੇ ਦੇ ਨਾਲ। ਤੇ ਹਾਂਜੀ, ਕਰੋ ਜੀ ਸ਼ੁਰੂਆਤ। ਕੀ ਹੋਇਆ?
ਉਧਰ ਖਿੱਚ, ਉਧਰ ਖਿੱਚ। ਹਾਂ
ਅੱਛਾ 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 ਅੱਛਾ, ਠੀਕ ਆ, ਸਹੀ ਨਹੀਂ ਸੀ ਵਿਸ਼ਾ। ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਕਰਦੇ ਹਾਂ ਜੀ ਅੱਜ ਦੇ ਵਲੌਗ ਦੀ ਸ਼ੁਰੂਆਤ ਵੀ ਨਾਸ਼ਤੇ ਤੋਂ ਹੀ ਅੱਜ ਦਾ।
ਨਾਸ਼ਤੇ ਨਾਲ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੇ ਕਰੀਦੀ ਆ।
ਅੱਜ ਹੈਗਾ ਸੰਡੇ, ਦੇਖਦੇ ਹਾਂ ਅੱਜ ਕੀ ਕੀ ਕਰਦੇ ਕੀ।
ਅੱਜ ਹੈਗਾ ਹਾਂ ਸੰਡੇ ਤੇ ਹਾਂ ਚਲੋ
ਅੱਜ ਜਾਣਾ ਸੀਗਾ ਕਿਤੇ ਪਰ ਸਲਾਹ ਕੈਂਸਲ ਕਿਉਂਕਿ ਥੋੜਾ ਕੰਮ ਆ, ਕੰਮ ਆ।
ਸਲਾਹ ਕੈਂਸਲ ਕਰਤੀ ਆਪਾਂ, ਕੋਈ ਥੋੜਾ ਜਿਹਾ ਕੰਮ ਫਸਿਆ ਹੋਇਆ ਵੀ ਉਹ ਪੂਰਾ ਕਰ ਲਈਏ।
ਅਗਲੇ ਐਤਵਾਰ ਦੇਖਾਂਗੇ ਕੀ ਹੋ।
ਹਾਂ ਚਲੋ, ਨਹੀਂ ਵਿੱਚ ਕਿਤੇ ਦੇਖਾਂਗੇ ਜੇ ਕਿਤੇ ਮੌਕਾ ਲੱਗਾ ਤੇ, ਕੋਈ ਗੱਲ ਨਹੀਂ।
ਠੀਕ ਆ।
ਤੇ ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਹਾਂ,
ਮਿਲਦੇ ਆ ਜੀ ਨਾਸ਼ਤਾ ਕਰਕੇ।
ਰੂਬਸ ਦੇ ਆਲੂ ਹੀ ਆਏ ਆ।
ਆਲੂ ਸਾਰੇ ਰੂਬਲ ਨੂੰ ਦਿਓ, ਆਲੂਆਂ ਦੀ ਤਾਂ ਅੱਗੇ ਸ਼ੌਕੀਨ ਆ ਇਹ।
ਰਾਤੀ ਮੈंने ਕੋਈ ਪਕੌੜਾ ਨਹੀਂ ਆਲੂ ਦੇ ਆਲੂ ਹੀ ਆ।
ਪੁੱਤ ਦੇਖ ਰਿਮੋਟ ਕਿੱਥੇ ਆ?
ਕੋਈ ਪਕੌੜਾ ਨਹੀਂ ਰਾਤੀ ਵੀ ਨਹੀਂ ਪਾਇਆ।
ਯਾਰ, ਕੜੀ ਠੰਡੀ ਸੀਗੀ ਅੱਜ ਤਾਂ ਮੈਨੂੰ ਕੁਝ ਦਿਖਿਆ ਹੀ ਨਹੀਂ ਵਿੱਚ ਕੜੀ ਚ ਕੀ
ਆ ਪਿਆ, ਆ ਪਿਆ।
ਦੱਸ
ਸੀਗਾ।
ਕੀ ਕੜੀ ਜੀ ਦਿਸਿਆ ਨਹੀਂ?
ਕੜੀ ਠਾੜ ਠਾੜ।
ਆ ਸਾਰੇ ਆਲੂ ਆਲੂ ਆ। ਇਹ ਜਾਣ ਕੇ ਪਾ ਕੇ ਲਈ ਆ ਕਿਉਂਕਿ ਆਲੂ ਸਾਰੇ ਇਹਨੇ ਖਾਣੇ ਹੁੰਦੇ ਆ।
ਰਾਤੀ ਵੀ ਕੋਈ ਪਕੌੜਾ ਨਹੀਂ ਸੀ ਵਿੱਚ।
ਰਾਤੀ ਵੀ ਸਿੰਪਲ ਕੜੀ ਸੀਗੀ।
ਚਲੋ ਠੀਕ ਆ ਜੀ,
ਉਹ ਕਿਹਦਾ ਖਾਣੇ ਆ? ਹੋਰ ਕੀ ਹਾਂ ਦੇਖੋ ਨਾ ਰਹਿਣ।
ਕਰ ਦਵਾਂ ਹੁਣ? ਕਰ ਲਵਾਂ ਗੱਲ?
ਨਾ ਰਹਿਣ ਦੇ ਹੁਣ, ਆਲੂ ਦੇਖ ਕੇ ਤਾਂ ਤੈਨੂੰ ਉਹਦੇ ਪਤਾ ਨਹੀਂ ਕੀ ਹੋ ਜਾਂਦਾ ਆ।
ਚਲੋ ਪਰੌਂਠੀਆਂ ਵੀ ਆ ਗਈਆਂ ਜੀ, ਕੜੀ ਵੀ ਆ ਗਈ ਜੀ, ਤੇ ਮਿਲਦੇ ਆ ਜੀ ਨਾਸ਼ਤਾ ਕਰਕੇ, ਬਣੇ ਰਹੀਓ ਬਲੌਗ ਨਾਲ।
ਗਾੜੀ ਬਹੁਤ ਸੀਗੀ ਨਾ ਕੜੀ, ਹੋਰ ਪਾ ਦੇਵਾਂ?
ਨਹੀਂ ਬਸ ਬਸ ਬਹੁਤ।
ਕਿੱਦਾਂ?
ਗਾੜੀ ਬਹੁਤ ਸੀਗੀ ਕੜੀ, ਪਤਾ ਨਹੀਂ ਵਿੱਚ ਲੱਗਾ ਹੈਗਾ, ਪਰ ਆ ਵਿਚਾਰੇ ਪਕੌੜੇ ਜ਼ਿਆਦਾ ਹੋ ਗਏ ਆ।
ਹਾਂ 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 ਹਾਂ
ਲੈ
ਹਾਂ, ਚਲੋ ਠੀਕ ਠੀਕ ਹੈ ਜੀ, ਓਕੇ ਜੀ। ਕਿੱਦਾਂ?
ਮੈਂ ਕਿਹਾ ਆਂਟੀ ਅੱਜ ਸਾਢੇ ਬਾਰਾਂ ਹੋ ਗਏ, ਲੇਟ ਹੋ ਗਏ। ਕਹਿੰਦੀ ਮੈਂ ਘਰੋਂ ਲੇਟ ਆਈ ਹਾਂ। ਆਂਟੀ ਡਰਾਮਾ ਬਹੁਤ ਕਰਦੀ ਹੈ।
ਨਹੀਂ, ਓਦਾਂ ਵੀ ਐਤਵਾਰ ਹੈ, ਮੈਂ ਲੇਟ ਹੀ ਹੁੰਨੀ ਆ ਤੇਰਾ ਵੀ।
ਹੂੰ, ਨੋ ਕੋਈ ਨਹੀਂ, ਕੋਈ ਨਹੀਂ।
ਚਲੋ ਠੀਕ ਹੈ ਜੀ, ਠੀਕ ਹੈ ਜੀ। ਐਤਵਾਰ ਲੇਟ ਹੀ ਆਉਂਦੇ ਆਂਟੀ।
ਜਿੱਦਾਂ ਤੁਸੀਂ ਜਿੱਦਾਂ ਤੁਸੀਂ ਕਿਹਾ ਸੱਤ ਵਜੇ ਜੋ ਆਂਟੀ ਨੇ ਕਹਿਤਾ ਠੀਕ ਠੀਕ ਆ ਬਸ।
ਬਾਅਦ ਲੈ ਰੱਖ ਬੈਠੋ ਟੋਕਰੀ, ਟੋਕਰੀ ਰੱਖ ਬਾਹਰ, ਮੈਂ ਉੱਪਰ ਰੱਖ ਕੇ ਆਉਣਾ ਹੈ। ਚਲੋ ਠੀਕ ਹੈ ਜੀ, ਹੁਣ ਚੱਲੇ ਸਾਰੇ ਜਣੇ। ਆਂਟੀ ਦੇ ਆਉਣ ਤੋਂ ਬਾਅਦ ਸਾਰੇ ਹਿੱਲ ਪੈਂਦੇ ਆ ਫਿਰ ਤੇ।
ਤੇ ਮੇਰੀ ਇੱਕ ਗੱਲ ਸੁਣੋ ਪਹਿਲਾਂ, ਮੈਂ ਲੱਗ ਗੱਲ
ਹਾਂਜੀ ਬੋਲੋ,
ਤੇ ਕੀ ਉਹਦਾ ਨਾਂ ਆ ਯਾਰ, ਆਪਾਂ ਸਬਜ਼ੀ ਸੁਬਜ਼ੀ ਰਹਿਣ ਤੋਂ ਬਣਾਉਣ ਨੂੰ ਕੁਛ ਉੱਥੋਂ ਉਹ ਲਿਆਂਦੇ, ਭਟੂਰੇ ਲਿਆਂਦੇ ਜੀ ਦੇ ਮਿਲਣੇ ਨਹੀਂ ਹੈਗੇ, ਮਿਲ ਹੀ ਜਾਂਦੇ ਸੰਡੇ।
ਕੀ ਫਿਰ ਬਣਾਉਣਾ ਕੀ ਆ? ਮੈਂ ਪਤਾ ਪਤਾ ਕਰਦਾ, ਮੈਂ ਪਤਾ ਕਰਦਾ ਜਾ ਕੇ ਮੈਂ, ਜੇ ਮਿਲੇ ਤਾਂ ਹੁਣ ਲੈ ਲੈਣਾ, ਕਿਉਂਕਿ ਅੱਜ ਸੰਡੇ ਸੀਗੇ, ਕਚੋਰੀਆਂ ਬਣਾਈਆਂ ਹੋਣੀਆਂ ਨੇ, ਭਟੂਰੇ ਆਹ ਬਣ ਜਾਣੇ, ਲੇਟ ਬਣਾਉਣੇ ਉਹਨੇ ਭਟੂਰੇ, ਮਿਲ ਜਾਣੇ ਆ।
ਕਰ ਲਿਆ ਨਾਸ਼ਤਾ, ਜੇ ਮਿਲ ਗਏ ਤਾਂ ਠੀਕ ਆ ਹਨਾ, ਨਹੀਂ ਯਾਰ ਦੁਪਹਿਰੇ ਉਹ ਖਾ ਲਾਂਗੇ। ਪਤਾ ਕੀ ਅੱਜ ਰਹਿਣ ਦਾ, ਮੈਂ ਥੋੜਾ ਕੰਮ ਲੱਗੀ ਕਰਨ ਬਸ ਹੁਣ ਮੈਂ
ਕੰਮ ਕਰ ਤੂੰ ਆਪਣਾ, ਕੋਈ ਗੱਲ ਨਹੀਂ। ਭਟੂਰੇ ਭਟਾਰੇ ਮੈਂ ਅੱਜ ਅੱਜ ਜੀਤ ਦੇ ਲੈਣ ਨੇ ਦੇਖ ਕੇ ਮੈਂ ਜਾ ਕੇ ਤੈਨੂੰ ਦੱਸਦਾ ਹੁਣੇ ਹੀ। ਤੇ ਹਾਂਜੀ ਹਾਂ ਹਾਂ, ਇਹ ਖਾਣੇ ਆ ਜੀਤ ਵਾਲੇ ਭਟੂਰੇ।
ਆ ਟੋਕਰੀ ਰੱਖ ਲਓ ਕੋਠੇ ਤੇ ਹੈ।
ਤੇਰਾ ਮਨ ਹੈ ਹੀ ਨਹੀਂ ਕਿਸੇ ਚੀਜ਼ ਨੂੰ ਵੀ, ਪਤਾ ਨਹੀਂ ਕਿ ਤੇਰੇ ਮਨ ਨੂੰ ਕੀ ਹੋਇਆ ਹੈ। ਕਿੱਧਰ ਗਈ? ਮੇਰਾ ਮਨ ਨਹੀਂ ਹੈਗਾ ਕਹਿੰਦੀ।
ਕੋਈ ਨਹੀਂ, ਰਹਿਣ ਦੋ, ਚੱਲ ਰਹਿਣ ਦੋ, ਇਹਦੀ ਮਰਜ਼ੀ ਆ।
ਚਲੋ ਰਹਿਣ ਦੇ ਇਹਨੂੰ, ਕੋਈ ਗੱਲ ਨਹੀਂ, ਅਸੀਂ ਆਪਣੇ ਜੋਗੇ ਲੈ ਆਣੇ ਫਿਰ। ਠੀਕ ਆ, ਓਕੇ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਫਿਰ।
ਹੋਰ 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 ਠੀਕ ਆ। ਬੋਲੋ ਇੱਧਰ।
ਹਾਂ, ਹੋਰ ਲੱਗਾ ਘਰੇ ਬਣਾਉਣੇ ਖਰੇ। ਓ ਕਹਿੰਦੀ ਬਾਹਰੋਂ ਲੈ ਕੇ ਆਉਣੇ।
ਹਾਂ ਮੈਂ ਕਿਹਾ ਜੀਤ ਦੇ ਭਟੂਰੇ ਖਾਣੇ ਆ, ਇਹ ਪੁੱਛਿਆ ਹੀ ਤੈਨੂੰ, ਫੇਰ ਖਾਉਂਗੀ ਇੱਥੇ। ਜਦੋਂ ਤੈਨੂੰ ਪਹਿਲਾਂ ਪੁੱਛਿਆ ਸੁਣਦੀ ਹੈ ਨਹੀਂ, ਫੋਨ 'ਚ ਬੜੀ ਰਹਿੰਦੀ ਆ।
ਮੌਸਮ ਹੈਗਾ ਆ ਕਿ
ਹਾਂ ਲੈ ਮੈਂ ਰੱਬ ਬਾਕੀ ਨਾ ਟੋਕਰੀ ਪਈ। ਚਲੋ ਠੀਕ ਹੈ ਜੀ,
ਜੇ ਤਾਂ ਬਾਹਰ ਮੌਸਮ ਹੈਗਾ ਆ ਪਾਣ ਵਾਲਾ ਦੇਖ ਲਾ, ਨਹੀਂ ਤਾਂ ਫਿਰ ਅੰਦਰ ਹੀ ਪਾ ਦੋ ਤਾਰਾਂ 'ਚ।
ਸਟੈਂਡ ਲਾ ਕੇ ਅੰਦਰ ਕਮਰੇ 'ਚ ਨਾ।
ਹਾਂ, ਬੱਦਲ ਜਿਹਾ ਹੋਇਆ ਲੱਗਦਾ ਆ ਨਾ।
ਚਲੋ ਠੀਕ ਹੈ ਜੀ, ਬੱਦਲ ਹੋਇਆ ਮਨ ਹੁਣ। ਹਾਂ ਬਣੇ ਰਹੀਓ ਬਲੌਗ ਨਾਲ ਜੀ, ਤੇ ਮੈਂ ਵੀ ਜਾਣਾ ਦੁਕਾਨ ਤੇ।
ਹੋਰ ਹੋਰ
ਠੀਕ ਆ, ਓਕੇ, ਮੈਂ ਜਾ ਕੇ ਪਹਿਲਾਂ ਦੇਖਦਾ ਮਿਲਦੇ ਕਿ ਨਹੀਂ ਮਿਲਦੇ।
ਠੀਕ ਆ, ਫਿਰ ਦੱਸਿਓ ਫੋਨ ਕਰਕੇ।
ਲਓ ਜੀ, ਇੱਧਰ ਟਾਈਮ ਡੇਢ ਵਜ ਚੱਲਾ।
ਹੂੰ
ਹਾਂਜੀ, ਸੀਂਦੇ ਪਏ ਹੋ?
ਹੋਰ ਕਿਸੇ ਦੇ ਵਿੱਚ ਚਾਹ ਪੀ ਲਈਏ।
ਤੇ ਇੱਧਰ ਆ ਗਈ ਆ ਚਾਹ।
ਅੱਜ ਅਸੀਂ ਰੋਟੀ ਸਬਜ਼ੀ ਤਾਂ ਬਣਾਉਣੀ ਨਹੀਂ ਹੈਗੀ, ਕਿਉਂਕਿ ਸਬਜ਼ੀ ਇਹ ਕਹਿੰਦੇ ਸੀ ਬਾਜ਼ਾਰੋਂ ਲਿਆਵਾਂਗੇ। ਮੈਂ ਹੀ ਕਿਹਾ ਸੀਗਾ, ਮੈਂ ਕਿਹਾ ਛੋਲੇ ਤੇ ਭਟੂਰੇ ਲੈ ਆਈਓ, ਤੇ ਮੈਂ ਸੀਲਮਾ ਆਪਣਾ ਥੋੜ੍ਹਾ ਜਿਹਾ ਕੰਮ ਕਰ ਲਵਾਂ।
ਹਾਂ,
ਤੇ ਹੁਣ ਪੀ ਲਈਏ ਚਾਹ ਤੇ ਫਿਰ ਆਪਣਾ ਸਿਲਾਈ ਦਾ ਕੰਮ ਕਰਦੇ ਆਂ।
ਹੋਰ ਕੀ, ਚਾਹ ਆ ਗਈ ਆ ਬਣ ਕੇ।
ਹੈ ਪੱਖੇ ਦੇ ਨਾਲ ਨਾ ਉੱਡਦਾ ਬਹੁਤ ਆ ਕੱਪੜਾ, ਇਸੇ ਗੱਲ
ਪੱਖਾ ਤਾਂ ਘੱਟ ਕੀਤਾ ਆ। ਹਾਂ, ਏਸੀ ਚਲਾ ਲੈਂਦੇ ਆ। ਇੱਧਰ ਦਾਦੀ ਵੀ ਬੈਠੇ ਆ।
ਚਲੋ ਜੀ, ਪੀ ਲਈਏ ਚਾਹ ਤੇ ਫਿਰ ਮਿਲਦੇ ਆਂ ਜੀ, ਬਣੇ ਰਹੋ ਸਾਡੇ ਬਲੌਗ ਦੇ ਨਾਲ।
ਹੋਰ ਕੀ, ਫਿਰ ਮਿਲਦੇ
ਕਰ ਲਈਏ ਕੰਮ ਕੁਮ। ਇੱਕ ਕੌਲੀ ਲੈ ਕੇ ਚਾਹ ਠੰਡੀ ਕਰਕੇ ਪੀਣੀ ਆ।
ਹਾਂਜੀ।
ਕੀ ਕਰੀ ਜਾਂਦੇ ਜੀ?
ਬਸ ਆਪਣੇ ਕੰਮ ਕਰੀ ਜਾਂਦੇ ਆ।
ਲਓ ਹੋਰ ਹੋਰ ਸੱਤ ਪਲੇਟਾਂ ਲੈ ਕੇ ਆਇਆ।
ਲਿਆਂਦੇ।
ਠੀਕ ਆ,
ਪੱਲੂ ਨੇ ਤਾਂ ਅੱਜ ਸਵੇਰ ਦੀ ਰੋਟੀ ਵੀ ਨਹੀਂ ਖਾਧੀ ਹੈਗੀ।
ਤੇ ਉਹਨੂੰ ਖਵਾ ਦਿਓ ਪਹਿਲਾਂ।
ਕਹਿੰਦੀ ਪਹਿਲਾਂ ਮੇਰਾ ਦਿਲ ਕਰਦਾ ਸੀ ਮੈਂ ਗੋਭੀ ਵਾਲੀ ਪਰੌਂਠੀ ਖਾਵਾਂ। ਮੈਂ ਕਿਹਾ ਗੋਭੀ ਤਾਂ ਮੈਨੂੰ ਗੋਭੀ ਵੀ ਖਰਾਬ ਹੋ ਜਾਣੀ ਫਰਿੱਜ 'ਚ ਪਈ।
ਹਨਾ।
ਰਾਤੀ ਬਣਾ ਲਿਓ।
ਤੇ ਕਹਿੰਦੀ ਮੈਂ ਗੋਭੀ ਵਾਲੀ ਪਰੌਂਠੀ ਖਾਣੀ, ਮੈਂ ਕਿਹਾ ਬਣਾ ਦੇਵਾਂ ਗੋਭੀ ਵਾਲੀ ਪਰੌਂਠੀ, ਕਹਿੰਦੀ ਨਹੀਂ ਰਹਿਣ ਦੋ, ਫਿਰ ਤਾਂ ਮੈਂ ਆਹੀ ਖਾ ਲੈਣੇ।
ਫਿਰ ਇਦਾਂ ਕਰੋ ਨਾ, ਪਲਕ ਨੂੰ ਪਹਿਲਾਂ ਦੇ ਦਿਓ, ਆਪਣੇ ਰੱਖ ਲਓ।
ਉਹ ਖਾ ਲਵੇ, ਆਪਾਂ ਨਹੀਂ ਖਾਣੀ ਹਾਲੇ ਤਾਂ ਭੁੱਖ ਹੀ ਨਹੀਂ।
ਆਪਾਂ ਆਪਾਂ ਨਹੀਂ ਆਉਣਾ ਢਾਈ ਵਜੇ ਆਉਣਾ, ਫਿਰ ਢਾਈ ਵਜੇ ਖਾਂਦੇ ਆਪਾਂ।
ਢਾਈ ਤਿੰਨ ਵਜੇ ਖਾਂਦੇ ਤਾਂ ਦੋ ਵਜੇ ਨਾਲ ਕੰਮ ਕਰ ਲਵਾਂਗੇ ਆਪਣਾ।
ਹੋਰ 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 ਦੋ ਕਿੱਥੇ, ਇੱਕ ਵਜਾ ਜੇ।
ਹੋਰ
ਇੱਕ ਤੋਂ ਡੇਢ ਵੱਜ ਗਏ।
ਓਏ ਉਹ ਘੜੀ ਇੱਕ ਕਹਿਣ ਡਈ ਯਾਰ।
ਦੋ ਵੱਜ ਗਏ ਆ, ਦੋ।
ਉਹ ਉਹ ਸੂਈ ਦੇਖ, ਸੂਈ ਕਿੱਥੇ ਪਿੱਛੇ ਆਈ ਹੋਈ ਉਹਦੀ ਘੜੀ ਦੀ। ਉਹ ਦੇਖੋ ਸੂਈ ਇੱਕ ਤੇ ਆ ਹੈ, ਉਹ ਸੂਈ ਇੱਕ ਤੇ ਦੇਖ
ਹਾਂ, ਕਿੱਥੇ ਇੱਕ ਤੇ ਆ?
ਏਦਾਂ ਹੀ ਹੁੰਦੀ ਪਈ ਫਿਰ ਵੀ ਏਦਾਂ ਹੀ।
ਇੱਕ ਤੇ ਤੁਸੀਂ ਉਹ ਉੱਚਾ ਆ ਬਹੁਤ ਟਾਈਮ ਪੀਸ, ਨਾਲੇ ਛੋਟਾ ਵੀ ਆ, ਸਹੀ ਆ ਉਹ ਉਹ ਸਹੀ ਆ।
ਆ, ਉਹਦੇ ਕਰਕੇ ਲੱਗਦਾ ਆ। ਚਲੋ ਉਹਦੇ ਕਰਕੇ ਲੱਗਦਾ ਹੋਊਗਾ।
ਮੈਂ ਕਹਾਂ ਇੱਕ ਵਜੇ ਤਾਂ ਮੈਂ
ਮੈਂ ਵੀ ਉਹੀ ਦੇਖਣ ਡਿਆ, ਉਹ ਸੂਈ ਇੱਕ ਦੇ ਉੱਤੇ ਆ, ਦੋ ਤੇ ਪਹੁੰਚੀ ਨਹੀਂ ਅਜੇ ਤੱਕ, ਜਾਂ ਸੂਈ ਹਿੱਲੀ ਆ ਮਾੜੀ ਜਿਹੀ ਕਿਤੇ ਉਹਦੀ। ਚਲੋ ਤੇ ਮੈਂ ਫਿਰ ਰੁਕ ਕੇ ਆਉਣਾ ਜਰਾ ਹੈ।
ਚਲੋ ਠੀਕ ਆ,
ਓਕੇ ਜੀ। ਇੱਧਰ ਆ ਗਏ ਆ ਜੀ ਹੁਣ ਸਾਡੇ ਛੋਲੇ ਭਟੂਰੇ ਤੇ ਪਲਕ ਦੇ ਖਾ ਲਏ,
ਸਾਰਾ ਕੁਝ ਲੈ ਆਈ। ਗਰਮ ਬਹੁਤ। ਹਾਂ, ਪਤਾ ਕਹਿੰਦੀ ਮੈਨੂੰ ਬਹੁਤ ਸਵਾਦ ਲੱਗੀ।
ਪਲਕ ਸਵਾਦ ਲੱਗੇ ਆ। ਚਲੋ ਲਓ ਜੀ, ਇੱਧਰ ਆਏ ਦੇਖੋ ਜੀ, ਜੀਤ ਕੋ ਲੈ ਗਏ ਆ ਜੀ।
ਬਹੁਤ ਗਰਮ ਆ ਤੇ ਫੇਰ
ਸਾਡੇ ਇੱਥੇ ਬਹੁਤ ਮਸ਼ਹੂਰ ਆ ਜੀ ਇਹਦੇ ਇਹਦੇ ਨਾ ਸਮੋਸੇ, ਕਚੋਰੀਆਂ ਤੇ ਭਟੂਰੇ ਤਿੰਨੇ ਹੀ ਬਹੁਤ ਸਵਾਦ ਹੁੰਦੇ ਆ।
ਬਹੁਤ ਮਸ਼ਹੂਰ ਆ।
ਨਾ ਮਿਰਚ ਹੁੰਦੀ ਜ਼ਿਆਦਾ, ਨਾ ਕੁਝ ਵੀ ਇਦਾਂ ਦਾ ਕੁਝ ਨਹੀਂ ਹੁੰਦਾ, ਬਹੁਤ ਵਧੀਆ ਸਵਾਦ ਹੁੰਦੇ ਆ।
ਹਾਂ,
ਤੇ ਚਲੋ ਦਿਖਾਓ ਜੀ ਭਟੂਰੇ, ਖੋਲੋ ਪਹਿਲਾਂ ਕਿੱਦਾਂ ਦੇ ਇਹਦੇ ਦਿਖਾਈਏ। ਇਹ ਦੇਖੋ ਛੋਟੇ ਛੋਟੇ ਭਟੂਰੇ ਹੁੰਦੇ ਆ ਇਹਦੇ, ਬਹੁਤ ਵੱਡੇ ਭਟੂਰੇ ਨਹੀਂ ਹੁੰਦੇ।
ਗਰਮ ਪਏ ਆ, ਆ ਦੇਖੋ। ਆਪਾਂ ਫੇਰ ਗਰਮ ਹੀ ਨਹੀਂ ਕਰਨੇ ਯਾਰ।
ਹਾਂ, ਛੋਟੇ ਛੋਟੇ ਭਟੂਰੇ ਹੁੰਦੇ। ਚਲੋ ਠੀਕ ਆ ਜੀ, ਮਿਲਦੇ ਆ ਜੀ ਖਾ ਕੇ ਪਾਨੇ ਥਾਲੀਆਂ 'ਚ ਇਹਨਾਂ ਨੂੰ ਪਹਿਲਾਂ। ਜੀ ਇੱਧਰ ਲੱਗੇ ਜੀ ਥਾਲੀ 'ਚ ਪਾਉਣ ਜੀ।
ਅੱਛਾ, ਫਿਰ ਪਤਾ ਨਹੀਂ ਗਰਮੀ ਜ਼ਿਆਦਾ ਲੱਗਣੀ ਤੁਹਾਨੂੰ।
ਕੋਈ ਗੱਲ ਨਹੀਂ, ਉਹ ਤਾਂ ਹੋ ਜਾਣੇ ਆ, ਚਟਣੀ ਪਾਣੀ ਵਿੱਚ ਆਪਾਂ ਹੋ ਜਾਣਾ ਸੈੱਟ। ਲਓ ਜੀ ਆ ਗਏ ਇੱਧਰ ਤੇ ਲਓ ਜੀ ਆ ਚਟਣੀ ਆ, ਚਟਣੀ ਨੂੰ ਪਾਵਾਂਗੇ ਹੁਣ ਇਹਦੇ
ਹਾਂ, ਤੁਸੀਂ ਆਪੇ ਹੀ ਪਾਓ। ਸਟੀਲ ਦੀ ਕੌਲੀ ਲਿਆ ਵਾ ਮੈਂ।
ਤੇ ਖਾਣੇ ਆ ਜੀ ਤੇ ਮਿਲਦੇ ਆ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਲਓ ਜੀ ਟਾਈਮ ਹੋ ਚੱਲਾ ਜੀ ਸਾਢੇ ਤਿੰਨ ਤੇ ਆਪਾਂ ਚੱਲੇ ਆ ਜੀ ਅੱਜ ਪਲਕ ਦੀ ਆਈਸ ਟੈਸਟ ਕਰਾਉਣ। ਥੋੜੀ ਤੁਹਾਨੂੰ ਥੋੜਾ ਜਿਹਾ ਡਾਊਟ ਲੱਗਦਾ ਵੀ ਇਹਦੀ ਵੀ ਨਿਗਾਹ ਨੂੰ ਫਰਕ ਪੈ ਗਿਆ ਆ।
ਸਾਨੂੰ ਥੋੜਾ ਡਾਊਟ ਲੱਗਦਾ ਆ।
ਇੱਧਰ ਦੇਖ
ਡਾਊਟ ਨਹੀਂ ਲੱਗ ਰਿਹਾ, ਮੈਨੂੰ ਪਤਾ ਹੈ।
ਹੈਗਾ ਆ।
ਤੇ ਇਹ ਕਹਿੰਦੀ ਆ ਬਲੈਕ ਬੋਰਡ ਮੈਨੂੰ ਸਾਫ਼ ਨਹੀਂ ਦਿੰਦਾ ਹੈਗਾ, ਇਹਨਾਂ ਨੇ ਕੋਈ ਨਾ ਕੋਈ ਤਾਂ ਪੰਗਾ ਪਾਣਾ ਹੀ ਆ।
ਤੇ ਮੈਂ ਕਿਹਾ ਚਲੋ ਹੁਣ ਅੱਜ ਚੈੱਕ ਕਰਵਾ ਹੀ ਲਈਏ।
ਨਾਲੇ ਆਪਾਂ ਇਹਦੇ ਨਾਲ ਦੀ ਰੀਲ ਤੇ ਪਾਈਪਿੰਗ ਵੀ ਲਿਆਵਾਂਗੇ ਨਾ, ਦੇਖ ਕੇ, ਠੀਕ ਆ।
ਅਹ ਜੋ ਆ ਸੰਡੇ ਆ, ਦੁਕਾਨ ਤਾਂ ਬੰਦ ਹੋ ਗਈ ਹੋਣੀ।
ਨਹੀਂ, ਉਹ ਪਰੇ ਉਹਦੇ ਸਰਦਾਰ ਓ ਸੌਰੀ ਸੌਰੀ।
ਹਾਂ ਉਹਦੇ ਕੋਲ ਹੋਣੀ। ਹਾਂ ਚਲੋ ਆ ਜਾਓ ਫਿਰ ਚੱਲੀਏ। ਹਾਂਜੀ ਕਿੰਨਾ ਕਰੋ ਹੁਣ। ਹਾਂਜੀ
ਪਾਪਾ ਤੇ ਨਾਲ।
ਅੱਖਾਂ ਲੱਗ ਗਿਆ ਪੁੱਤ।
ਇੱਕਦਮ ਟਿਕਾ ਕੇ ਰੱਖ ਵਿੱਚ।
ਟਿਕਾ ਕੇ ਰੱਖ ਅੱਖਾਂ।
ਕੋਈ ਨਹੀਂ, ਕੋਈ
ਕੋਈ ਨਹੀਂ ਕੋਈ ਨਹੀਂ, ਜਿੰਨੀ ਟਿਕਾ ਸਕਦੀਆਂ ਝਪਕਦੀਆਂ ਆਪਣੇ ਆਪ ਹੀ।
ਨੰਬਰ ਤੇਜ਼ ਹੈ।
ਨੰਬਰ ਤੇਜ਼ ਆ।
ਕਿੰਨਾ ਆ?
ਹਾਂ ਤਿੰਨ ਪਲੱਸ ਆ ਗਿਆ ਨੰਬਰ, ਕਿੰਨਾ ਵੇਲਾ ਹੋ ਗਿਆ।
ਨਹੀਂ ਭਾਜੀ, ਮੈਂ ਇੱਕ ਗੱਲ ਦੱਸੋ, ਕੀ ਇਹ ਮੋਬਾਈਲ ਦੇਖਣ ਨਾਲ ਦੂਰ ਦੀ ਨਿਗਾਹ ਦਾ ਫਰਕ ਪੈਂਦਾ ਆ?
ਬਹੁਤ ਜ਼ਿਆਦਾ ਇਹ ਜਾਣੀ ਕਿ ਨਾ ਜਿਹੜੀ ਹੈਗੀ ਆ, ਆ ਜਾਓ।
ਹਾਂਜੀ ਕਿੱਦਾਂ ਫੇ ਦੇਖ ਲੈ ਕਿੰਨਾ ਫਰਕ ਪੈ ਗਿਆ ਆ।
ਹੂੰ
ਇਹ ਅਹ, ਜਦੋਂ ਐਨਕ ਤੋਂ ਬਿਨਾਂ ਰਹਿਣਾ ਹੀ ਬੜਾ ਔਖਾ ਹੈ ਨਾ ਨੰਬਰ ਦੇ ਹਿਸਾਬ ਨਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੋ?
ਠੀਕ ਹੈ, ਤੁਸੀਂ?
ਨਹੀਂ ਲੱਗਦਾ।
ਇਹ ਬਾਜੀ ਫਿਰ ਲੈ ਲਿਆ ਮੈਂ।
ਲਓ ਜੀ, ਹੁਣ ਤੀਜੇ ਦੂਜੇ ਤਰੀਕੇ ਨਾਲ ਵੀ ਚੈੱਕ ਹੋਣ ਲੱਗੀ ਆ ਹੁਣ।
ਬੜੇ ਪਾ ਦੇ ਦੇ
ਇਹ ਲੈ ਲੈ
ਹਨਾ,
ਹੈ ਜੀ,
ਹਾਂ ਹਾਂ,
ਆ ਹੋ ਗਿਆ।
ਆਪਾਂ ਨੂੰ ਇਹ ਕਹਿਣਾ
ਲੈ ਲਓ ਲੈ ਲਓ ਲੈ ਲਓ।
ਪੂਰਾ
ਇਦਾਂ ਜ਼ਿਆਦਾ ਠੀਕ ਹੈ, ਇਦਾਂ ਜ਼ਿਆਦਾ ਠੀਕ ਹੈ।
ਸਹੀ ਸਹੀ ਦੱਸੀ ਬਤਾ।
ਬਸ ਇਹ ਦੱਸੀ ਕਿੱਥੇ ਜ਼ਿਆਦਾ ਕਲੀਅਰ ਨਿਕਲਦਾ, ਉਹ ਦੱਸੀ।
ਪਹਿਲਾ ਵਾਲਾ
ਹਾਂ,
ਆ ਠੀਕ ਹੈ ਬਿਲਕੁਲ।
ਆ ਠੀਕ ਹੈ।
ਬਲੈਕ ਬੋਰਡ ਦਿਸਣਾ ਚਾਹੀਦਾ ਆ।
ਹਾਂ
ਆ ਠੀਕ ਹੈ ਜਾਂ ਆ ਠੀਕ ਹੈ?
ਰੈਡੀ। ਉਹ ਵੀ ਠੀਕ ਆ।
ਇਹ ਵੀ ਠੀਕ ਆ।
ਚਲੋ ਠੀਕ ਹੈ ਜੀ, ਹੁਣ ਲਵਾ
ਜ਼ਿਆਦਾ ਕਿਹੜਾ ਠੀਕ ਹੈ? ਪਹਿਲੇ ਵਾਲਾ ਠੀਕ ਹੈ।
ਲੱਗਣੀ ਸੀ, ਮੈਨੂੰ ਪਤਾ ਸੀ, ਕਈ ਦਿਨ ਹੋ ਗਏ
ਲਵਾਣੀ ਪੈਣੀ ਹੈ।
ਆ ਠੀਕ ਹੈ।
ਸੀਗੇ, ਟੈਨਸ਼ਨ ਜੀ ਵੀ ਮੈਨੂੰ ਹੋਈ ਹੋਈ ਸੀ।
ਪੂਰਾ ਚੱਕ ਲਿਆ,
ਫਿਰ ਮੈਂ ਕਿਹਾ ਚਲੋ
ਹਾਂ
ਪੂਰਾ ਲਿਆ
ਸਾਰੇ ਬੱਚਿਆਂ ਦੇ ਲੱਗਦੀ ਹੈ, ਸਾਡੇ ਆਪਣੇ ਸਾਰਿਆਂ ਦੇ। ਅੱਛਾ, ਘਰ ਵਿੱਚ ਇਹ ਇਕੱਲੀ ਸੀਗੀ ਇੱਕ ਜਿਹਦੇ
ਡੈਡੀ, ਪੂਰਾ ਲਿਆ, ਪੂਰਾ
ਯਾਰ
ਲੱਗੀ ਨਹੀਂ ਸੀ।
ਲਿਆ, ਸਾਰੇ ਚੱਕ ਲਿਆ।
ਆ ਲਿਖਿਆ ਜਾਂਦਾ ਤਾਂ ਪੜ੍ਹ ਕੇ ਸੁਣਾ ਮੈਨੂੰ।
U A R T Y R M B
R ਨਹੀਂ ਹੈਗਾ।
S R.
ਲਾਗੇ ਦੀ ਸਹੀ ਆ।
ਉਹਨੇ ਚੀਜ਼ਾਂ ਨੇੜੇ ਦਾ ਕਵਰ ਹੋ ਜਾਣਾ।
ਲਓ ਜੀ, ਹੁਣ ਇੱਧਰ ਐਨਕਾਂ ਹੋ ਰਹੀਆਂ ਸਿਲੈਕਟ।
ਨਹੀਂ ਤੇ ਲਾਗੇ ਦੀ ਸਹੀ ਆ ਉਹਦਾ ਮੇਰਾ।
ਪਸੰਦ ਨਹੀਂ ਆਈ ਕੋਈ ਵੀ?
ਨਹੀਂ ਆਈ ਯਾਰ।
ਹਾਂ
ਆ ਇੰਨੇ ਦਿਖਾੜੇ ਆ, ਮੈਂ ਕਿਹਾ ਇਹਨਾਂ ਚੋਂ ਦੇਖ ਲਾ ਹਨਾ।
ਆਹੋ, ਆਹ ਦੇਖ ਤਾਂ।
ਯਾਰ ਬਹੁਤ ਬਾਬਾ, ਮੈਂ ਪੜਾਕੂ ਲੱਗਦੀ ਆ, ਹੈ ਨਹੀਂ ਮੈਂ ਇੰਨੀ ਪੜਾਕੂ।
ਨਹੀਂ, ਉਹ ਹੈ ਕਿੱਦਾਂ ਦਾ ਡਿਜ਼ਾਈਨ, ਇੱਥੇ ਬਣਵਾ ਕੇ ਲਈ ਆ ਇਹਨਾਂ ਕੋਲੋਂ।
ਕੌਣ
ਸਾਰੀ ਸਾਰੀ ਯਾਰ ਉਹ ਸੋਹਣੀ ਆ।
ਰਾਧਿਕਾ ਨੇ ਕਹਿੰਦੇ ਇੱਥੋਂ ਡਿਜ਼ਾਈਨ ਬਣਵਾਇਆ ਆ ਤੇ ਉਹ ਇੱਥੇ ਹੀ ਤਿਆਰ ਹੋ ਗਿਆ ਤਾਂ ਇੱਥੇ ਹੀ ਆਉਂਦੇ ਆ।
ਦਿਖਾ, ਦਿਖਾਇਆ ਇਹਨੂੰ ਮੂੰਹ ਤਾਂ ਸਹੀ ਤਾਂ ਹੈ।
ਨਹੀਂ ਨਹੀਂ, ਮੈਂ ਬਾਬਾ
ਹੋਰ ਥੋੜੇ
ਲਓ ਜੀ, ਆਹ ਪਸੰਦ ਕੀਤੀ ਫੇ, ਲਾ ਕੇ ਦਿਖਾ, ਲਾ ਕੇ ਦਿਖਾ।
ਆ ਦੇਖ,
ਇੱਧਰ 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 ਨੂੰ।
ਇੱਧਰ ਕਰ।
ਚਲੋ ਠੀਕ ਹੈ ਜੀ, ਵੱਡੀ ਲੱਗਦੀ ਉਹ ਦੇਖਣ ਨੂੰ ਨਾ, ਕਿੰਨੀ ਵੱਡੀ ਹੈ।
ਉਹਦੇ ਮੂੰਹ ਤੋਂ ਵੱਡੀ ਲੱਗਦੀ ਆ।
ਆ ਕੋਈ ਨਹੀਂ, ਅੱਜ ਕੱਲ੍ਹ ਰਿਵਾਜ ਹੀ ਵੱਡੇ ਵੱਡੀਆਂ ਦਾ ਆ।
ਤੂੰ ਆਹ ਠੀਕ ਆ।
ਚਲੋ
ਕੋਈ ਨਹੀਂ, ਸਾਨੂੰ ਨਹੀਂ ਲੱਗਦੀ, ਮੈਨੂੰ ਤਾਂ ਲੱਗਦੀ ਪਈ ਹੈ।
ਚੱਲ ਕਰੋ, ਫਾਈਨਲ ਕਰੋ ਇਹੀ ਫਿਰ। ਚਲੋ ਠੀਕ। ਲਓ ਜੀ, ਆਪਾਂ ਲੱਗੇ ਪੀਣ ਚਾਹ ਹੁਣ, ਘਰੇ ਆਏ ਸੀਗੇ। ਨਹੀਂ, ਉਹ ਮਿਸ਼ਰੀ ਖਾ ਸਕਦੀ ਆ, ਮਿਸ਼ਰੀ ਮੁਸ਼ਰੀ ਦਾ ਕੋਈ ਚੱਕਰ ਨਹੀਂ ਹੁੰਦਾ ਯਾਰ, ਫਿਰ ਕੀ ਹੋ ਗਿਆ? ਮਿਸ਼ਰੀ ਆ ਉਹ ਚ ਤੇ ਹੋਰ ਉਹ ਚ ਕੀ, ਸੌਂਫ ਤੇ ਖਸਖਾਸ, ਤਿੰਨ ਚੀਜ਼ਾਂ ਬਣਾਇਆ।
ਸੌਂਫ ਆ ਤੇ ਖਸਖਾਸ ਆ, ਇਹ ਤਿੰਨ ਚੀਜ਼ਾਂ ਆ। ਇੱਕ ਚਮਚ ਲੈਣਾ ਪੱਲੂ ਤੋਂ, ਮੈਂ ਦੇਖਦੀ ਆ।
ਇਹ ਦੁੱਧ ਦੇ ਨਾਲ ਇੱਕ ਚਮਚ ਲੈਣਾ, ਅੱਖਾਂ ਲਈ ਵਧੀਆ ਹੁੰਦਾ ਆ। ਤੇ ਲਓ ਜੀ, ਇੱਧਰ ਵੀ ਪੀ ਰਹੇ ਆ ਜੀ ਚਾਹ ਹੁਣ।
ਹੋਰ ਉਹ ਮੂੜੀ।
ਨਾਲ ਕੀ ਖਾ ਰਹੇ ਸੀਗੇ ਜੀ? ਮੂੜੀ। <laughs> ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ। ਹੁਣ ਅਸੀਂ ਵੀ ਦੁਕਾਨ ਵਧਾ ਕੇ ਆ ਗਏ ਘਰ ਅੱਜ।
ਬਸ ਆ ਗਏ ਤੁਸੀਂ?
ਹੋਰ ਸੰਡੇ ਸੀਗਾ, ਮੈਂ ਆ ਗਿਆ ਦੁਕਾਨ ਵਧਾ ਕੇ ਫਿਰ। ਓਕੇ ਜੀ, ਓਕੇ।
ਚਲੋ।
ਚੱਲ ਇੱਧਰ ਦੇਖ ਹੁਣ, ਹਾਂ ਦਿਖਾ ਯਾਰ। ਲਓ ਜੀ, ਐਨਕ ਵੀ ਅੱਜ ਹੀ ਬਣ ਕੇ ਆ ਗਈ ਇਹਦੀ।
ਦੱਸੀਏ ਬਲੌਗ ਵੀ ਤੁਸੀਂ ਆਪਣੇ ਬੱਚਿਆਂ ਨੂੰ ਐਨਕਾਂ ਦੇ
ਆਹ ਫੋਨ ਨਾ ਦਿਖਾਇਆ ਕਰੋ ਬਾਹਲਾ, ਫੋਨ ਦੇਖਣ ਦੇ ਨਤੀਜੇ ਇਹ।
ਹੈ।
ਚਲੋ ਠੀਕ ਆ ਭਾਜੀ, ਓਕੇ ਜੀ, ਓਕੇ ਜੀ। ਲਓ ਜੀ, ਟਾਈਮ ਹੋ ਗਿਆ ਜੀ ਨੌ ਤੇ ਇੱਧਰ ਮਸ਼ੀਨ ਦਾ ਕੰਮ ਹੋ ਗਿਆ ਖਤਮ ਅੱਜ ਦੀ ਦਿਹਾੜੀ ਲਈ, ਤੇ ਹੁਣ ਲੱਗੇ ਆ ਜੀ ਇੱਧਰ ਰੋਟੀ ਪਾਣੀ ਦਾ ਕੰਮ ਕਰਨ। ਹਾਂਜੀ, ਬਣਾਉਣ ਲੱਗੇ ਜੀ, ਇੱਕ ਇੱਕ ਰੋਟੀ ਖਾਣੀ ਆ।
ਹੋਰ ਕੀ ਖਾਓ
ਅੱਜ ਦਾ ਭਟੂਰੇ ਖਾ ਕੇ ਨਾ ਦੁਪਹਿਰ ਦਾ ਹੈਵੀ ਹੋਇਆ ਪਿਆ ਆ।
ਹੈਵੀ ਹੋਇਆ।
ਤੇ ਆਟਾ ਵੀ ਮੈਂ ਲੈ ਆਇਆ ਸੀ ਚੱਕ ਕੇ ਹੈਂ। ਤੇ ਆਪਾਂ ਲਾਈਵ ਵੀ ਹੋਣਾ ਹਨਾ, ਕਿਉਂਕਿ ਸੰਡੇ ਆ, ਸੰਡੇ ਨੂੰ ਆਪਾਂ ਹੋਇਆ ਕਰਨਾ ਨਾ ਅੱਧਾ ਘੰਟੇ ਲਈ, ਸੰਡੇ ਨੂੰ ਤੇ ਵੀਰਵਾਰ ਨੂੰ ਦੋ ਦਿਨ।
ਹਾਂਜੀ, ਹੋਰ ਮੈਂ ਪਾਵਾਂ ਰੋਟੀ ਹੁਣ?
ਤੇ ਚਲੋ ਪਾਓ ਰੋਟੀ ਵੀ, ਖਾ ਪੀ ਕੇ ਫਿਰ ਵਿਹਲੇ ਹੋਈਏ, ਫਿਰ ਲਾਈਵ ਵੀ ਹੋਣਾ ਆਪਾਂ।
ਹੂੰ।
ਹਾਂ ਓਕੇ ਜੀ, ਬਣੇ ਰਹੀਓ ਬਲੌਗ ਨਾਲ ਜੀ, ਆਉਂਦੇ ਆ ਲਾਈਵ, ਫਿਰ ਕਰਦੇ ਆ ਬਲੌਗ the and. ਇੱਧਰ ਆ ਗਈ ਰੋਟੀ, ਚਮਚਾ ਕਿੱਦਾਂ ਖੜਾ ਕੀਤਾ?
ਚਮਚਾ ਕਿੱਦਾਂ ਖੜਾ ਹੋਇਆ ਸੀਗਾ। ਚਲੋ ਠੀਕ ਹੈ ਜੀ, ਇੱਧਰ ਖਾ ਕੇ ਰੋਟੀ, ਨਿਊਟਰੀ ਦੀ ਸਬਜ਼ੀ ਤੇ ਛੋਲਿਆਂ ਦੀ ਸਬਜ਼ੀ, ਇੱਕ ਰੋਟੀ ਤੇਰੀ ਤੇ ਇੱਕ ਰੋਟੀ ਮੇਰੀ, ਹਨਾ?
ਇੱਕ ਰੋਟੀ ਤੁਹਾਡੀ, ਇੱਕ ਮੇਰੀ।
ਮੈਂ ਨਿਊਟਰੀ ਨਾਲ ਛੋਲੇ। ਹਾਂਜੀ।
ਹਾਂ, ਚਲੋ ਠੀਕ ਹੈ ਜੀ, ਖਾ ਪੀ ਕੇ ਹੁੰਨੇ ਆ ਫਿਰ ਲਾਈਵ ਤੇ ਫਿਰ ਕਰਦੇ ਆ ਬਲੌਗ ਦਾ ਬਾਅਦ ਵਿੱਚ ਐਂਡ।
ਹੂੰ
ਬਣੇ ਰਹੀਓ ਬਲੌਗ ਨਾਲ ਜੀ। ਹਾਂਜੀ, ਲਓ ਜੀ, ਟਾਈਮ ਹੋ ਗਿਆ ਜੀ ਸਾਢੇ ਦਸ, ਸਵਾ ਦਸ ਹੋ ਚੱਲੇ ਆ ਜੀ। ਹਾਂਜੀ, ਤੇ ਨਹੀਂ,
ਆਜੋ ਆਜੋ, ਦਿਖਾ ਦਈਏ ਪੱਲੂ ਦੇ ਵੀ। ਪ੍ਰੀਤ, ਦੇਖ ਲਓ, ਮੈਂ ਪੱਲੂ ਦੇ ਵੀ ਐਨਕ ਲੱਗ ਗਈ ਆ।
ਲਓ ਜੀ, ਦੇਖੋ ਜੀ, ਪੱਲੂ ਦੇ ਐਨਕਾਂ ਲੱਗੀਆਂ, ਦਿਖਾ ਇੱਧਰ।
ਦੇਖੋ, ਕਹਿੰਦੀ ਸੀਗੀ ਮੈਂ ਤੁਹਾਡੇ ਨਾਲ ਨਹੀਂ ਰਲੀ ਹੈਗੀ, ਰਲ ਗਈ ਸਾਡੇ। ਤੂੰ ਕਿਤੇ ਪਿੱਛੇ ਰਹੂੰਗੀ ਸਾਡੇ ਤੋਂ?
ਹਾਂ, ਅੱਛਾ, ਬਾਬਾ ਜੀ ਦੇ ਕਮਰੇ 'ਚ ਲੜੀਆਂ ਦਿਖਾ ਕੇ ਆਵਾਂ ਮੈਂ।
ਹਾਂ, ਦਿਖਾਓ ਦਿਖਾਓ।
ਲਓ ਜੀ, ਅਸੀਂ ਨਾ ਬਾਬਾ ਜੀ ਦੇ ਕਮਰੇ ਵਾਸਤੇ ਲੜੀਆਂ ਮੰਗਾਈਆਂ ਸੀਗੀਆਂ ਤੇ ਮੈਂ ਤੁਹਾਨੂੰ ਦੱਸਿਆ ਸੀ ਸਾਰਿਆਂ ਨੂੰ ਵੀ ਬਾਅਦ ਵਿੱਚ ਦਿਖਾ ਕੇ ਜਾਵਾਂਗੇ ਤੁਹਾਨੂੰ ਜਦੋਂ ਪੂਰੀਆਂ ਲੱਗ ਜਾਣਗੀਆਂ। ਲੱਗੀ ਤਾਂ ਨਹੀਂ ਹਜੇ ਵੀ ਪੂਰੀ। ਦੇਖੋ ਜੀ, ਆਹ ਲਾਈਆਂ ਜੀ ਲੜੀਆਂ ਸੀ। ਦੇਖੋ ਜੀ, ਇੱਥੋਂ ਸ਼ੁਰੂ ਹੁੰਦੀ ਹੈ ਜੀ, ਅੱਗੇ ਸਿਰਫ ਹਾਫ ਸੀਗੀ ਇੱਥੇ ਤੱਕ, ਹੁਣ ਇੱਧਰ ਵੀ ਲੱਗ ਗਈ ਆ। ਆਹ ਇੱਕ ਖਾਲੀ ਰਹਿ ਗਿਆ ਜੀ, ਕਿਉਂਕਿ ਆਹ ਜਿਹੜੀ ਨਾ ਇਦਾਂ ਇਹਨਾਂ ਨੇ ਪੈਕ ਕੀਤੀ, ਖੁੱਲਦੀ ਨਹੀਂ ਪਈ ਹੈਗੀ। ਬੜੇ ਇਹਨੂੰ ਹਿਸਾਬ ਨਾਲ ਖੋਲਣਾ ਪੈਣਾ, ਬਾਅਦ ਵਿੱਚ ਖੋਲਾਂਗੇ ਇਹਨੂੰ। ਤੇ ਲਓ ਜੀ, ਦੱਸਿਓ ਜੀ ਤਾਂ ਤੁਹਾਨੂੰ ਕਿੱਦਾਂ ਦਾ ਲੱਗ ਰਹੀ ਹੈ ਜੀ, ਲੜੀਆਂ ਲੱਗੀਆਂ ਹੋਈਆਂ ਬਾਬਾ ਜੀ ਦੇ ਕਮਰੇ 'ਚ। ਤੇ ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਤੇ ਚੱਲ ਕੇ ਹੁਣ ਆਪਾਂ ਕਰਦੇ ਆ ਜੀ ਬਲੌਗ the and. ਇਹ ਲਓ ਜੀ, ਇਦਾਂ ਹੀ ਹਨੇਰੇ 'ਚ ਚੱਲ ਜਾਣਾ ਆਪਾਂ। ਹਾਂਜੀ, ਲੜੀਆਂ ਮੈਂ ਦਿਖਾਇਆ ਆ, ਬਹੁਤ ਸੋਹਣੀਆਂ ਲੱਗਦੀਆਂ ਆ।
ਹਾਂਜੀ,
ਮੈਂ ਕਿਹਾ ਲੜੀਆਂ ਦਿਖਾਇਆ ਆ, ਬਹੁਤ ਸੋਹਣੀਆਂ ਲੱਗਦੀਆਂ।
ਸੱਚੀ
ਤੁਸੀਂ ਬਲੌਗ the and ਕਰੋ।
ਸੱਚੀ ਬੋਸ ਕਹਿੰਦੀ ਮੈਨੂੰ ਜ਼ਿਆਦਾ ਕਲੀਅਰ।
ਚਲੋ ਬਲੌਗ the and ਕਰੋ ਪਹਿਲਾਂ,
ਚਲੋ ਹਾਂਜੀ, ਨਹੀਂ ਸ਼ੁਰੂ ਨਹੀਂ ਕਰਨਾ ਹੈਗਾ, ਐਂਡ ਕਰਨਾ।
ਐਂਡ ਕਰੋ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਜਿਹੜੇ ਸਾਡੇ ਨਵੇਂ ਸਬਸਕ੍ਰਾਈਬਰ ਆਏ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਤੁਸੀਂ ਸਾਡੇ ਬਲੌਗ ਦੇਖਿਓ, ਫੈਮਿਲੀ ਬਲੌਗ ਹੁੰਦੇ ਆ।
ਹਾਂ,
ਤੇ ਚਲੋ ਜੀ, ਫਿਰ ਕਰਿਓ ਵਧੀਆ ਵਧੀਆ ਕਮੈਂਟ ਤੇ ਕੱਲ ਮਿਲਦੇ ਆ ਫਿਰ ਇੱਕ ਨਵੇਂ ਬਲੌਗ 'ਚ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.